ਹਾਂਜੀ, ਬੰਦੇ ਦਾ ਹਾਲ ਚਾਲ ਤਾਂ ਪੁੱਛ ਲਓ, ਪਹਿਲਾਂ ਹੀ ਬੋਲਣ ਲੱਗ ਗਏ। ਮੈਂ ਦੱਸ ਕੇ ਤੁਹਾਨੂੰ ਕੀ ਆਉਂਦੀ, ਤੁਸੀਂ ਕੰਮ ਤੇ ਗਏ ਹੋਏ ਸੀ। ਓਹੋ, ਮੈਂ ਫੋਨ ਤੁਹਾਨੂੰ ਤਾਂ ਨਹੀਂ ਕੀਤਾ, ਮੈਂ ਕਿਹਾ ਤੁਸੀਂ ਕਹੋਗੇ ਫਿਰ ਮੈਂ ਵੀ ਨਾਲ ਚੱਲੂੰਗਾ। ਤੁਹਾਨੂੰ ਛੁੱਟੀ ਕਿੱਥੇ ਮਿਲਦੀ ਆ? ਫਿਰ ਕੀ ਹੋ ਗਿਆ, ਐਂ ਕਾਹਨੂੰ ਕਰਦੇ ਹੋ ਜੇ ਮੈਂ ਆ ਗਈ? ਹੁਣ ਮੈਂ ਆਪਦੇ ਪਿੰਡ ਵੀ ਨਹੀਂ ਆ ਸਕਦੀ? ਰੋਕਿਆ ਤਾਂ ਨਹੀਂ ਕਦੇ ਤੁਸੀਂ ਮੈਨੂੰ, ਪਰ ਮੇਰਾ ਵੀ ਤਾਂ ਜੀ ਕਰਦਾ ਵੀ ਮੈਂ 2-3 ਦਿਨ ਲਾ ਕੇ ਆਵਾਂ। ਨਾਲ ਤੁਸੀਂ ਜਦੋਂ ਵੀ ਮੇਰੇ ਨਾਲ ਆਉਂਦੇ ਹੋ, ਮੈਨੂੰ ਰਹਿਣ ਦਿੰਦੇ ਹੋ ਇੱਥੇ? ਕੋਈ ਨਾ, ਆ ਜਾਊਂਗੀ ਮੈਂ 2-3 ਦਿਨਾਂ ਤੱਕ। ਲੈ, ਹੁਣ ਮੈਂ 2-3 ਦਿਨ ਵੀ ਨਹੀਂ ਲਾ ਸਕਦੀ? ਮੰਮੀ ਤੋਂ ਪੁੱਛ ਕੇ ਗਈ ਹਾਂ ਜੀ ਮੈਂ, ਮੰਮੀ ਨਹੀਂ ਭੇਜਿਆ ਮੈਨੂੰ। ਮੈਨੂੰ ਨਹੀਂ ਪਤਾ, ਮੈਂ ਤਾਂ ਰਹੂੰਗੀ 2-3 ਦਿਨ। ਉੱਪਰ ਦੀ ਹੋਣ ਵਾਲੀ ਕਿਹੜੀ ਗੱਲ ਹੈ ਇਹਦੇ 'ਚ? ਮੈਂ ਕਦੇ ਨਹੀਂ ਤੁਹਾਨੂੰ ਕਿਹਾ ਵੀ ਮੈਂ ਆਪਦੇ ਪੇਕੇ ਜਾਣਾ। ਹੁਣ ਮੈਂ ਤੁਹਾਨੂੰ ਗੁੱਸਾ ਕਰਨ ਵਾਲੀ ਗੱਲ ਹੈਗੀ ਜਿਵੇਂ ਤੁਸੀਂ ਬੋਲੀ ਜਾਂਦੇ ਹੋ ਮੈਨੂੰ ਹੁਣ? ਲੋਕ ਐਡੇ ਐਡੀ ਦੂਰ ਵਗ ਜਾਂਦੇ ਨੇ, ਮੈਂ ਤਾਂ ਫਿਰ ਵੀ ਆਪਦੇ ਪੇਕੇ ਆਈ ਆ। ਕੋਈ ਨਾ, ਆ ਜਾਊਂਗੀ ਮੈਂ, 2 ਦਿਨ ਹੀ ਲਾਉਂਗੀ, ਵੱਧ ਨਹੀਂ ਲਾਉਂਦੀ। ਆਹੋ, ਚਲੋ ਕੋਈ ਨਾ, ਜਦੋਂ ਮੈਂ ਫੋਨ ਕਰਨਾ ਹੋਇਆ ਤਾਂ ਕਰ ਲੂੰਗੀ। ਉਹ ਤਾਂ ਮੈਂ ਕਾਹਲੀ ਕਾਹਲੀ ਚ ਭੁੱਲ ਗਈ ਘਰੇ ਫੋਨ। ਠੀਕ ਹੈ, ਧਿਆਨ ਰੱਖਿਓ ਆਪਦਾ। ਇਹਨਾਂ ਨੂੰ ਵੀ ਵਿਚਾਰਿਆਂ ਨੂੰ ਟੈਨਸ਼ਨ ਹੋਈ ਪਈ ਆ, ਕੀ ਦੱਸਾਂ ਮੈਂ ਇਹਨਾਂ ਨੂੰ।
ਓ ਹੈਲੋ, ਉਹ ਹਲੇ ਪਤੀਲਾ ਪਾਣੀ ਦਾ ਤਾਂ ਰੱਖਿਆ, ਰੋਟੀ ਕੌਣ ਬਣਾਊਗਾ? ਆਥਣ ਹੋ ਰਿਹਾ ਯਾਰ।
ਔਰ ਰੋਟੀ ਮੈਂ ਬਣਾ ਲੈਣੀ ਆ, ਐਡੀ ਕੀ ਕਾਹਲੀ? ਅੱਗੇ ਇੰਨੇ ਜਲਦੀ ਰੋਟੀ ਖਾਂਦੇ ਹੋ?
ਓਏ ਮੈਂ ਤਾਂ ਠੀਕ ਐ, ਉਹ ਪ੍ਰੀਤ ਆ ਰਹੀ ਆ, ਉਹਨੂੰ ਰੋਟੀ ਖਵਾਤੀ ਸੀ?
ਨਾ, ਉਹਨੇ ਖਾਧੀ ਨਹੀਂ। ਮੈਂ ਤਾਂ ਪੁੱਛਿਆ ਸੀ, ਕਹਿੰਦੀ ਮੈਨੂੰ ਭੁੱਖ ਨਹੀਂ ਹੈਗੀ।
ਨਾ ਅੱਛਾ, ਤੜਕੇ ਦੀ ਉਹਨੇ ਰੋਟੀ ਨਹੀਂ ਖਾਧੀ, ਹੁਣ ਵੀ ਨਹੀਂ ਤੂੰ ਲਾਹੀ, ਇੰਨੇ ਲੇਟ ਕਰਤਾ।
ਜੇ ਤੁਹਾਨੂੰ ਜ਼ਿਆਦਾ ਦਿੱਕਤ ਆ ਨਾ ਤਾਂ ਤੁਸੀਂ ਖਵਾ ਦਿਓ, ਮੇਰੇ ਕਹੇ ਤਾਂ ਨਹੀਂ ਖਾਧੀ। ਹੁਣ ਮੈਂ ਅਗਲੇ ਦੇ ਧੱਕੇ ਨਾਲ ਮੂੰਹ 'ਚ ਹੋਰ ਕਿਆ ਪਾ ਦਾਂ? ਨਾਲੇ ਮੈਨੂੰ ਐਂ ਦੱਸ, ਅੱਗੇ ਤਾਂ ਉਹ ਕਦੇ ਆਈ ਨਹੀਂ ਹੈਗੀ ਆਪਦੇ ਘਰ ਵਾਲੇ ਤੋਂ ਬਿਨਾਂ, ਹੁਣ ਕਿਵੇਂ ਆ ਗਈ?
ਉਹ ਉਸੇ ਦਾ ਫੋਨ ਆ ਰਿਹਾ ਤੇ ਤੋਂ ਪਹਿਲਾਂ। ਉਹ ਕੰਮ ਕੁੰਮ ਤੇ ਗਿਆ ਹੋਣਾ ਆਪ।
ਕੀ ਕਹਿੰਦਾ ਸੀ?
ਇਹ ਕਹਿੰਦੀ ਵੀ ਜੇ ਉਹ ਮੇਰੇ ਨਾਲ ਆਉਂਦਾ ਫਿਰ ਮੈਨੂੰ ਰਾਤ ਨਹੀਂ ਰਹਿਣ ਦਿੰਦਾ। ਆਪਦੀ ਸੱਸ ਨੂੰ ਦੱਸ ਕੇ ਆ ਗਈ। ਉਹ ਫੋਨ ਕਰੀ ਗਿਆ ਮਗਰੋਂ, ਕਹਿੰਦਾ ਹਾਂ ਹਾਂ, ਕਹਿੰਦਾ ਪ੍ਰੀਤ ਨਹੀਂ ਆਈ, ਕਹਿੰਦਾ ਮੈਨੂੰ ਦੱਸ ਕੇ, ਕਹਿੰਦਾ ਉਹ ਕਾਹਤੋਂ ਰਿਹਾ ਗਈ।
ਲੈ, ਦੱਸ ਕੇ ਨਹੀਂ ਆਈ। ਇਹ ਤਾਂ ਉਹਨੂੰ ਬਿਨਾਂ ਪੁੱਛੇ ਪਾਣੀ ਵੀ ਨਹੀਂ ਪੀਂਦੀ ਹੈਗੀ ਤੇ ਤੁਸੀਂ ਕਹਿਣਾ ਦੱਸ ਕੇ ਨਹੀਂ ਆਈ ਹੈਗੀ।
ਉਹ ਫੇਰ ਕੀ ਹੋ ਗਿਆ, ਆਪਦੀ ਸੱਸ ਨੂੰ ਤਾਂ ਦੱਸ ਕੇ ਆਈ ਹੈ, ਮਾਸੀ ਨੂੰ ਦੱਸ ਕੇ ਆਈ ਹੈ।
ਮੈਂ ਇੱਕ ਗੱਲ ਕਹਾਂ?
ਹਾਂ।
ਤੁਸੀਂ ਮੰਨੋ ਚਾਹੇ ਨਾ ਮੰਨੋ, ਪੱਕਾ ਕੋਈ ਨਾ ਕੋਈ ਗੱਲ ਤਾਂ ਹੋਈ ਆ, ਜਾਂ ਤਾਂ ਇਹ ਕੁੜੀ ਆਪਣੇ ਤੋਂ ਲੁਕਾਉਂਦੀ ਆ।
ਉਹ ਤੇਰੇ ਤਾਂ ਨਾ ਦਿਮਾਗ 'ਚ ਘਾਹ ਭਰਿਆ, ਕੀ ਗੱਲ ਹੋਣੀ ਹੈ? ਜੇ ਗੱਲ ਹੋਈ ਹੁੰਦੀ ਪ੍ਰਾਹੁਣਾ ਮੈਨੂੰ ਦੱਸ ਦਿੰਦਾ, ਮੇਰੇ ਨਾਲ ਗੱਲ ਹੋਈ ਉਹਦੀ।
ਚੱਲ ਠੀਕ ਆ, ਜੇ ਤੁਹਾਨੂੰ ਨਹੀਂ ਫਿਕਰ ਹੈਗੀ ਫਿਰ ਮੈਨੂੰ ਬਾਹਲੀ ਆ। ਕੋਈ ਨਾ, ਰੋਟੀ ਜਦੋਂ ਬਣਾਉਂਗੀ ਦੇ ਦੂੰਗੀ।
ਜਦੋਂ ਬਣਾਏਂਗੇ ਤੇ ਕੀ ਮਤਲਬ ਹੈ? ਤੂੰ ਰੋਟੀ ਬਣਾ ਚੁੱਪ ਕਰਕੇ।
ਕੋਈ ਨਾ, ਬਣਾ ਲੂੰਗੀ, ਵਿਹਲੀ ਨਹੀਂ ਹੈਗੀ ਮੈਂ।
ਹਾਂ, ਬਾਕੀ ਦੇ ਕੰਮ ਫੇਰ ਕਰ ਲਈ। ਸਮਝ ਨਹੀਂ ਆਉਂਦੀ ਯਾਰ, ਇਹਨੂੰ ਸਮਝਾਵਾਂ ਕਿ ਕਿਹਨੂੰ ਸਮਝਾਵਾਂ? ਪਰ ਜਿਹੜੇ ਹਿਸਾਬ ਨਾਲ ਪ੍ਰਾਹੁਣੇ ਦੀ ਟੋਨ ਸੀ, ਉਸ ਹਿਸਾਬ ਨਾਲ ਲੱਗਦਾ ਮੈਨੂੰ ਵੀ ਹੈ ਵੀ ਕੋਈ ਨਾ ਕੋਈ ਗੱਲ ਜ਼ਰੂਰ ਹੈ। ਪਰ ਜੇ ਕੋਈ ਗੱਲ ਹੁੰਦੀ ਫਿਰ ਪ੍ਰਾਹੁਣਾ ਮੈਨੂੰ ਦੱਸ ਹੀ ਦਿੰਦਾ। ਮੈਂ ਤਾਂ ਆਪ ਇਹਦੇ ਮਗਰ ਲੱਗ ਕੇ ਸੋਚਣ ਲੱਗ ਗਿਆ ਨਾ। ਆ ਪਾਪਾ ਪਤਾ ਨਹੀਂ ਕਿੱਧਰ ਯਾਰ, ਇਹ ਆਥਣ ਵੇਲੇ ਇਹਦੇ ਪਊਏ ਨੂੰ ਕੁੱਕੜਾਂ ਉੱਠ ਖੜਦੀਆਂ ਨੇ।
ਰੋਟੀ ਬਣ ਗਈ ਹੋਵੇ ਤਾਂ ਰੋਟੀ ਖਾ ਲਈਏ। ਪੁੱਤ ਵਿਸ਼ਾਲੀ, ਰੋਟੀ ਪਾ ਦੇ ਪੁੱਤ, ਜੇ ਬਣ ਗਈ ਤਾਂ।
ਨਾ ਡੈਡੀ, ਤੁਹਾਨੂੰ ਸਵੇਰੇ ਮੈਂ ਕਿਹੜਾ ਲੰਗਰ ਦੇ ਦਾਂ? ਸਾਰੇ ਕੰਮ ਮੇਰੇ ਕਰਨ ਵਾਲੇ ਪਏ ਨੇ, ਕੱਲੀ ਮੈਂ ਹੈਗੀ ਆ ਕੰਮ ਕਰਨ ਵਾਲੀ।
ਉਹ ਪੁੱਤ, ਭੁੱਖ ਲੱਗੀ ਸੀ, ਮੈਂ ਤਾਂ ਆ ਗਿਆ। ਰੋਟੀ ਹੁਣ ਭੁੱਖ ਲੱਗੀ ਤਾਂ ਰੋਟੀ ਖਾਣੀ ਐ।
ਲੈ, ਮੈਂ ਕਿਹੜਾ ਰੋਟੀ ਨੂੰ ਜਵਾਬ ਦਿੰਨੀ ਆ? ਉਹ ਤਾਂ ਮੈਨੂੰ ਪਤਾ ਹੀ ਆ ਵੀ ਪੱਕੇ ਮੈਨੂੰ ਹੀ ਦੱਦ ਲੱਗੇ ਹੋਏ ਹੋ। ਅੱਗੇ ਤਾਂ ਤੁਸੀਂ ਇਕੱਲੇ ਸੀ, ਹੁਣ ਨਾਲ ਤੁਹਾਡੀ ਕੁੜੀ ਵੀ ਮੈਨੂੰ ਦੱਦ ਲੱਗ ਗਈ ਆ ਕੇ।
ਉਹ ਪੁੱਤ, ਤੂੰ ਉਹਨੂੰ ਘਾਂ ਕਹਿੰਦੀ ਆ ਵੀ ਦੱਦ ਲੱਗ ਗਈ? ਜੇ ਜਵਾਕੜੀ 4 ਦਿਨ ਆਪਣੇ ਕੋਲ ਆ ਗਈ ਮਿਲਣ ਤਾਂ ਇਹਦਾ ਮਤਲਬ ਇਹ ਥੋੜੀ ਆ ਵੀ ਦੱਦ ਲੱਗ ਗਈ ਤੈਨੂੰ ਉਹ।
ਅੱਛਾ, ਮੈਨੂੰ ਤਾਂ ਤੁਸੀਂ ਵੀ ਦੱਦ ਲੱਗੇ ਹੋਏ ਹੋ, ਸੱਥ 'ਚ ਸਾਰਾ ਦਿਨ ਬੈਠੇ ਰਹਿੰਦੇ ਹੋ ਨਾ, ਕੋਈ ਕੰਮ ਧੰਦਾ ਨਹੀਂ ਹੁੰਦਾ ਤੁਹਾਡੇ ਤੋਂ?
ਲੈ ਉਹ ਭਾਈ, ਮੈਂ ਕੰਮ ਧੰਦਾ ਕੀ ਕਰਾਂ? ਅੱਗੇ ਦੱਦ ਲੱਗੇ ਹੋਰ ਮੈਂ ਹੁਣ ਘਰੋਂ ਬਾਹਰ ਭੱਜਾਂ ਫਿਰ ਭਾਈ, ਦੱਸ।
ਮੈਂ ਘਰੋਂ ਬਾਹਰ ਭੱਜਣ ਲਈ ਨਹੀਂ ਕਹਿੰਦੀ, ਪਰ ਕੰਮ ਤਾਂ ਕਰ ਹੀ ਸਕਦੇ ਹੋ। ਹੁਣ ਉਹ ਵੀ ਤਾਂ ਵਿਚਾਰਾ ਸਾਰਾ ਦਿਨ ਮਿਹਨਤ ਕਰਦਾ ਹੀ ਆ, ਤੁਸੀਂ ਵਿਹਲੇ ਬੈਠ ਕੇ ਇਕੱਲਾ ਲੰਗਰ ਪਾੜਨ ਨੂੰ ਹੋ।
ਉਹ ਪੁੱਤ, ਇਸ ਉਮਰ 'ਚ ਮੈਂ ਹੁਣ ਦੱਸ ਕਿਹੜਾ ਕੰਮ ਕਰ ਲਾਂ? ਕਿਹੜਾ ਮੈਂ ਪਹਾੜ ਤੋੜ ਦੂੰ? ਦੱਸ ਮੈਨੂੰ ਤੂੰ। ਆ ਬੁੱਢੀਆਂ ਹੱਡੀਆਂ ਨੇ, ਦੱਸ ਮੈਂ ਇਹਦੇ ਨਾਲ ਕੀ ਹੁਣ ਕੰਮ ਕਰਾਂ?
ਅੱਛਾ, ਇਸ ਉਮਰ 'ਚ ਕੰਮ ਨਹੀਂ ਹੁੰਦਾ, ਪਰ ਸੱਥ 'ਚ ਬੈਠ ਕੇ ਤਾਸ਼ ਬਹੁਤ ਖੇਡੀ ਜਾਂਦੀ ਹੈ, ਉਦੋਂ ਨਹੀਂ ਸ਼ਰਮ ਆਉਂਦੀ?
ਉਹ ਪੁੱਤ, ਜੇ ਤਾਂ ਘਰੇ ਬਹਿੰਦੇ ਆ ਤਾਂ ਇੱਥੇ ਬੋਲਾ ਚਾਲੀ ਰਹਿੰਦੀ ਹਰ ਟਾਈਮ, ਜੇ ਉੱਥੇ ਟਾਈਮ ਪਾਸ ਕਰਨ ਵਗ ਜਾਂਦੇ ਆ ਤਾਂ ਤੁਸੀਂ ਐਂ ਬੋਲਦੇ ਹੋ ਜਵਾਕ।
ਆ ਬੰਨੇ ਹੱਥ, ਮੈਂ ਤਾਂ ਤੈਨੂੰ ਐਂ ਕਹਿਣੀ ਆ, ਜਾ ਕੇ ਆਪਦੀ ਕੁੜੀ ਨੂੰ ਪੁੱਛ ਲੈ। 4 ਦਿਨ ਕਹਿੰਦੀ ਸੀਗੀ, ਹਫਤਾ ਹੋ ਗਿਆ ਇੱਥੇ ਬੈਠੀ ਨੂੰ।
ਨਾ ਪੁੱਤ, ਤੂੰ ਮੈਨੂੰ ਐਂ ਦੱਸ, ਜੇ 4 ਦਿਨ ਕਹਿੰਦੀ ਸੀ, ਹਫਤਾ ਹੋ ਗਿਆ, ਫੇਰ ਕੀ ਹੋ ਗਿਆ? ਉਹਦਾ ਇੱਥੋਂ ਦੀ ਜੰਮੀ ਪਲੀ ਆ ਉਹ। ਜੇ 4 ਦਿਨ ਮਿਲਣ ਲੱਗੀ ਫੇਰ ਕੀ ਹੋ ਗਿਆ, ਦੱਸੀ ਮੈਨੂੰ।
ਮੈਂ ਆਪਦੇ ਪੇਕੇ ਕਿੰਨਾ ਕੁ ਜਾਨੀ ਆ?
ਉਹ ਲੈ ਪੁੱਤ, ਫਿਰ ਜੇ ਉਹ ਆ ਗਈ ਤਾਂ ਫਿਰ ਤੈਨੂੰ ਕੀ ਤਕਲੀਫ ਹੋ ਗਈ, ਦੱਸ?
ਤਕਲੀਫ ਮੈਨੂੰ ਉਹਦੇ ਆਉਣ ਨਾਲ ਨਹੀਂ ਹੈਗੀ, ਪਰ ਅੱਗੇ ਤੋਂ ਉਹ ਕਦੇ ਨਹੀਂ ਆਈ ਹੈਗੀ। ਜੇ ਆਊਗੀ ਵੀ ਨਾ ਤਾਂ ਇੱਕ ਦਿਨ ਤੋਂ ਵੱਧ ਲਾ ਕੇ ਨਹੀਂ ਜਾਂਦੀ। ਪੱਕਾ ਕੋਈ ਨਾ ਕੋਈ ਗੱਲ ਤਾਂ ਹੈਗੀ ਆ, ਮੈਨੂੰ ਤਾਂ ਉਹ ਦੱਸਦੀ ਨਹੀਂ, ਤੁਸੀਂ ਪੁੱਛ ਲਓ ਉਹਨੂੰ।
ਓਏ ਪੁੱਤ, ਜੇ ਕੋਈ ਗੱਲ ਹੁੰਦੀ ਨਾ, ਉਹ ਇਹੀ ਜੀ ਨਹੀਂ ਹੈਗੀ ਵੀ ਉਹ ਨਾ ਦੱਸਦੀ, ਦੱਸ ਦਿੰਦੀ ਹੁਣ ਨੂੰ।
ਬਾਹਲਾ ਯਕੀਨ ਕਰਨਾ ਮਾੜਾ ਹੁੰਦਾ। ਜੇ ਮੈਂ ਪੁੱਛੂੰਗੀ ਤਾਂ ਫਿਰ ਮੈਂ ਬੁਰੀ ਲੱਗੂੰਗੀ। ਇੰਨੇ ਦਿਨ ਤਾਂ ਕੋਈ ਨਹੀਂ ਬਿਠਾ ਕੇ ਰੱਖਦਾ ਹੁੰਦਾ। ਨਾਲੇ ਉਹਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਉਹਦੀ ਸੱਸ ਦਾ ਘਰੇ ਕੰਮ ਬਿਨਾਂ ਸਰਦਾ ਨਹੀਂ। ਉਹ ਤਾਂ ਵਿਚਾਰੀ ਗੋਡੇ ਦੁਖਦੇ ਨੇ, ਉਹ ਕਿੱਥੋਂ ਕੰਮ ਕਰ ਲੂਗੀ?
ਚੱਲ ਪੁੱਤ, ਜੇ ਤੂੰ ਕਹਿਨੀ ਆ ਤਾਂ ਮੈਂ ਪੁੱਛ ਲੈਣਾ, ਕਿੱਥੇ ਆ ਪ੍ਰੀਤ?
ਅੰਦਰ ਹੀ ਬੈਠੀ ਆ, ਹੋਰ ਇਹਨੇ ਦੱਸ ਕੀ ਕਰਨਾ ਹੈ?
ਪੁੱਛਦਾ ਮੈਂ ਉਹ ਤੋਂ। ਰੋਟੀ ਤਿਆਰ ਕਰ ਦੇ ਭਾਈ।
ਕੋਈ ਨਾ, ਕਰ ਦਿੰਨੀ ਆ। ਹੁਣ ਨਾ ਦੇ ਦਾਂ ਆਲੂ ਵਾਲੇ ਪਰੌਂਠੇ ਤੈਨੂੰ ਮੈਂ।
ਪ੍ਰੀਤ ਜਾਂਦਾ ਸੀ ਪੁੱਤ ਕਿਤੇ?
ਨਹੀਂ ਬਾਪੂ, ਉਹ ਮੈਂ ਦੇਖਦੀ ਸੀ, ਮੈਂ ਭਾਬੀ ਨਾਲ ਕੰਮ ਕਰਾ ਦਿੰਦੀ ਹਾਂ ਕੋਈ।
ਚਲੋ ਤਾਂ ਪੁੱਤ ਠੀਕ ਹੈ, ਕੰਮ ਤਾਂ ਤੂੰ ਕਰਾ ਦੀ।
ਹੂੰ।
ਇੱਕ ਮੈਨੂੰ ਐ ਦੱਸ, ਮੇਰੇ ਮਨ 'ਚ ਗੱਲ ਆਈ ਐ, ਇੱਕ ਜੀ ਕਰਦਾ ਤੈਨੂੰ ਪੁੱਛਾਂ, ਇੱਕ ਜੀ ਕਰਦਾ ਪੁੱਤ ਨਾ ਪੁੱਛਾਂ।
ਕੀ ਹੋਇਆ, ਪੁੱਛੋ।
ਮੈਂ ਤੈਨੂੰ ਐਂ ਕਹਿੰਦਾ ਸੀ ਪੁੱਤ ਵੀ ਤੈਨੂੰ ਇੰਨੇ ਦਿਨ ਹੋ ਗਏ ਆਏ ਨੂੰ, ਸਹੀ ਗੱਲ ਦੱਸੀ ਵੀ ਉੱਥੇ ਖੈਰ ਸੁੱਖ ਹੈ ਤੂੰ ਇੰਨੇ ਦਿਨਾਂ ਦੇ?
ਸਾਰਾ ਕੁਝ ਠੀਕ ਠਾਕ ਹੈ ਬਾਪੂ ਜੀ, ਉਹ ਤਾਂ ਮੇਰਾ ਜੀ ਲੱਗ ਗਿਆ ਇੱਥੇ ਆ ਕੇ, ਤਾਂ ਕਰਕੇ ਮੈਂ ਕਿਹਾ ਚੱਲ ਇੱਕ ਅੱਧਾ ਦਿਨ ਹੋ ਰਹੇ ਇੰਨੀਆਂ।
ਪੁੱਤ ਦੇਖ ਮੈਨੂੰ ਨਹੀਂ ਉਹ ਪੁੱਤ ਤੇਰੀ ਗੱਲ ਸਾਰੀ ਠੀਕ ਹੈ, ਪਰ ਫਿਰ ਵੀ ਮੇਰੇ ਮਨ 'ਚ ਆਈ ਗੱਲ ਵੀ ਉਹਨਾਂ ਨੇ ਤਾਂ ਕਦੇ ਇੰਨੇ ਦਿਨ ਤੈਨੂੰ ਛੱਡਿਆ ਹੀ ਨਹੀਂ ਸੀ, ਵੀ ਆਹ ਕੀ ਗੱਲ ਵੀ ਇੱਕੋਦਮ ਤੈਨੂੰ ਇੰਨੀ ਛੁੱਟੀ ਕਿਵੇਂ ਦੇਤੀ ਉਹਨਾਂ ਨੇ ਵੀ ਚੱਲ ਤੂੰ ਉੱਥੇ ਰਹਿ ਲੈ।
ਆਉਣਗੇ ਮੈਨੂੰ ਇੱਕ ਅੱਧੇ ਦਿਨ ਚ ਉਹ ਲੈਣ, ਜਿੱਦੇ ਛੁੱਟੀ ਹੋਈ ਉਹਨਾਂ ਨੂੰ। ਮੈਂ ਮੰਮੀ ਨਾਲ ਗੱਲ ਕਰ ਲਈ ਸੀ। ਮੰਮੀ ਤਾਂ ਮੈਨੂੰ ਕਹਿੰਦੀ ਸੀ, ਕਹਿੰਦੀ ਪੁੱਤ ਦੇਖ ਲੈ, ਕਹਿੰਦੀ ਤੂੰ ਆ ਜਾ। ਮੈਂ ਕਿਹਾ ਮੰਮੀ ਜੇ ਤਾਂ ਸਰਦਾ, ਮੈਂ ਕਿਹਾ ਇੱਕ ਅੱਧਾ ਦਿਨ ਹੋਰ ਲਾ ਆਉਂਦੀ ਆ, ਵੀ ਮੈਥੋਂ ਕਿਹੜਾ ਰੋਜ਼-ਰੋਜ਼ ਆਇਆ ਜਾਂਦਾ।
ਫਿਰ ਹੁਣ ਉਹਨੇ ਤੈਨੂੰ ਕਿਹਾ ਵੀ ਇੱਕ ਅੱਧਾ ਦਿਨ ਹੋਰ ਲਾ ਲੈ?
ਹਾਂਜੀ ਕਿਹਾ ਬਾਪੂ।
ਪਰ ਉਦੋਂ ਜਦੋਂ ਮੈਂ ਲੈਣ ਗਿਆ ਸੀ, ਉਦੋਂ ਤੈਨੂੰ ਮੇਰੇ ਨਾਲ ਤੋਰਿਆ ਨਹੀਂ, ਕਹਿੰਦੀ ਵੀ ਭਾਈ ਸਾਹਿਬ ਮੈਂ ਤਾਂ ਤੋਰ ਨਹੀਂ ਸਕਦੀ, ਮੇਰੇ ਤਾਂ ਗੋਡੇ ਨਾਲ ਤੁਰਿਆ ਨਹੀਂ ਜਾਂਦਾ।
ਬਾਪੂ ਟਾਈਮ ਟਾਈਮ ਦਾ ਫਰਕ ਹੁੰਦਾ, ਤੈਨੂੰ ਪਤਾ ਹੈ ਉਦੋਂ ਗੋਡੇ ਉਹਦੇ ਜ਼ਿਆਦਾ ਦੁਖਦੇ ਸੀ, ਹੁਣ ਜਦੋਂ ਦੀ ਦਵਾਈ ਖਾਣ ਲੱਗੀ ਹੁਣ ਗੋਡੇ ਠੀਕ ਨੇ ਉਹਦੇ।
ਉਹ ਪੁੱਤ ਇਹ ਤਾਂ ਤੇਰੀਆਂ ਸਾਰੀਆਂ ਗੱਲਾਂ ਠੀਕ ਹੈ, ਪਰ ਜਿਹੜਾ ਧੀ ਦਾ ਬਾਪ ਹੁੰਦਾ ਨਾ, ਉਹਨੂੰ ਬਹੁਤ ਗੱਲਾਂ ਦੀ ਸੋਚ ਹੁੰਦੀ ਆ ਪੁੱਤ।
ਬਾਪੂ ਟੈਨਸ਼ਨ ਕਾਹਤੋਂ ਲੈਂਦੇ ਹੋ, ਅਹੀ ਜੀ ਕੋਈ ਗੱਲ ਨਹੀਂ, ਨਾਲ ਜੇ ਕੋਈ ਗੱਲ ਹੁੰਦੀ ਮੈਂ ਤੁਹਾਨੂੰ ਦੱਸ ਦਿੰਦੀ।
ਚੱਲ ਪੁੱਤ, ਇਹੀ ਜਿਹੀ ਗੱਲ ਹੋਵੇ ਵੀ ਕਾਹਨੂੰ, ਪਰਮਾਤਮਾ ਨਾ ਕਰੇ ਇਹੀ ਜਿਹੀ ਗੱਲ, ਪਰ ਤੈਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਜੇ ਕੋਈ ਇਹੀ ਜਿਹੀ ਗੱਲ ਹੈਗੀ ਹੈ ਨਾ ਦੱਸ ਦੀ।
ਹਾਂਜੀ ਬਾਪੂ ਜੀ, ਲੈ ਕਹੀ ਜੀ ਗੱਲਾਂ ਕਰਦੇ ਹੋ, ਤੁਹਾਨੂੰ ਨਹੀਂ ਦੱਸੂਗੀ ਹੋਰ ਕਿਹਨੂੰ ਦੱਸੂਗੀ ਮੈਂ?
ਚੱਲ ਠੀਕ ਹੈ, ਐਂ ਤਾਂ ਮੈਨੂੰ ਪਤਾ ਮੇਰੀ ਧੀ ਦਾ ਵੀ ਮੇਰੇ ਕੋਲ ਕੋਈ ਗੱਲ ਲੁਕਾਉਂਦੀ ਨਹੀਂ। ਚੱਲ ਕਰਾ ਦੇ ਰੋਟੀ ਰੋਟੀ ਦਾ ਕੰਮ ਉਹਦੇ ਨਾਲ।
ਹਾਂਜੀ ਬਾਪੂ ਜੀ। ਕੀ ਦੱਸਾਂ ਮੈਂ ਬਾਪੂ ਨੂੰ, ਹੁਣ 7 ਦਿਨ ਹੋ ਗਏ, ਨਾ ਉਹਨਾਂ ਦਾ ਫੋਨ ਆਇਆ ਤੇ ਨਾ ਕੁਛ ਮੰਮੀ ਨੇ ਦੱਸਿਆ। ਪਤਾ ਨਹੀਂ ਕੀ ਬਣੂਗਾ, ਮੈਨੂੰ ਤਾਂ ਸੋਚ ਲੱਗੀ ਪਈ ਆ।
ਦੱਸ ਵੀ ਤੁਹਾਡਾ ਗੋਹੇ ਨੂੰ ਕੀ ਬਿੰਦ ਬਿੰਦ ਬਾਅਦ ਗੋਹਾ, ਬਿੰਦ ਬਿੰਦ ਬਾਅਦ ਗੋਹਾ।
ਓਏ ਗੋਹਾ ਕਰਨਾ ਹੀ ਇਹਨਾਂ ਨੇ। ਉਰੇ ਆਈ ਸੀ ਯਾਰ, ਇੱਕ ਗੱਲ ਸੁਣ ਮੇਰੀ।
ਆ ਗਿਆ, ਸੁਣਦਾ।
ਉਹ ਸੁਣ ਲੈ ਗੱਲ।
ਉਹ ਹਾਂ, ਹੁਣ ਗੋਹਾ ਤਾਂ ਹਟਾ ਦਾਂ। ਹਾਂ।
ਕਿਸੇ ਯਾਰ ਮੈਨੂੰ ਐਂ ਦੱਸ ਪੁੱਤ।
ਹਾਂ।
ਆਪਣੀ ਪ੍ਰੀਤ ਆਈ ਨੂੰ ਕਈ ਦਿਨ ਹੋ ਗਏ।
ਹਾਂ।
ਪਹਿਲਾਂ ਕਦੇ ਉਹਨਾਂ ਨੇ ਵੀ ਨਹੀਂ ਛੱਡੀ ਦੇਖ ਇੰਨੇ ਦਿਨ, ਨਾ ਹੀ ਕਦੇ ਇਹ ਰਹੀ ਸੀ ਇੰਨੇ ਦਿਨ।
ਹਾਂ।
ਉਹਦੀ ਕਹਿੰਦੀ ਮੈਂ ਤਾਂ ਮੁੜਨਾ ਹੈ। ਪੁੱਤ ਮੈਨੂੰ ਨਾ ਕੁਛ ਠੀਕ ਜਿਹਾ ਨਹੀਂ ਲੱਗਦਾ ਵੀ ਇੰਨੇ ਇੰਨੇ ਦਿਨ।
ਉਹ ਲੈ ਇੰਨੇ ਇੰਨੇ ਦਿਨ ਕੀ ਠੀਕ ਨਹੀਂ ਲੱਗਦਾ? ਆਪਦੀ ਕੁੜੀ ਹੈ, ਆਪਦਾ ਉਹਦਾ ਘਰ ਹੈ, ਠੀਕ ਹੈ, ਦੋ ਦਿਨ ਵੱਧ ਲਾਵੇ ਘੱਟ ਲਾਵੇ, ਤੁਹਾਨੂੰ ਕੀ ਹੁੰਦਾ ਬਾਈ?
ਉਹ ਮੈਂ ਤਾਂ ਨਹੀਂ ਕਹਿੰਦਾ ਵੀ ਮੈਨੂੰ ਕੁਛ ਹੁੰਦਾ ਹੈ, ਪਰ ਮੈਂ ਵੀ ਤਾਂ ਪਿਓ ਆ, ਕੁਛ ਸੋਚਣਾ ਤਾਂ ਪੈਂਦਾ ਹੈ ਵੀ ਗੱਲ ਕੀ ਹੈ ਇਹ।
ਹਾਂ।
ਤੂੰ ਇੱਕ ਹੋਰ ਦੇਖਣਾ ਕੋਈ ਸਮਾਨ ਨਾ ਸੱਪਾ ਨਾ ਕੋਈ, ਮੇਰੇ ਕੋਲੇ ਤਾਂ ਉਹਨਾਂ ਦਾ ਕੋਈ ਫੋਨ ਵੀ ਨਹੀਂ ਆਇਆ ਕੋਈ।
ਉਹ ਫਿਰ ਪ੍ਰਾਹੁਣੇ ਦਾ ਫੋਨ ਰੋਜ਼ ਮੇਰੇ ਕੋਲੇ ਆਉਂਦਾ ਹੈ। ਉਹ ਕਹਿੰਦਾ ਵੀ ਭਾਈ ਮੈਂ ਲੈਣ ਆਵਾਂ, ਇਹੀ ਕਹਿੰਦੀ ਆ ਵੀ ਚੱਲ ਕੋਈ ਗੱਲ ਨਹੀਂ, ਦੋ ਕੁ ਦਿਨ ਮੇਰਾ ਹੋਰ ਰਹਿਣਾ ਉਰੇ, ਮੇਰਾ ਜੀ ਲੱਗਦਾ ਹੈ।
ਤੇਰੇ
ਜੇ ਕੋਈ ਉਹ ਗੱਲ ਹੋਵੇ ਫਿਰ ਪ੍ਰਾਹੁਣਾ ਜਾਂ ਤਾਂ ਮੈਨੂੰ ਗੱਲ ਦੱਸੇ ਕੋਈ, ਜਾਂ ਫਿਰ ਉਰੇ ਲੈਣ ਵੀ ਆਵੇ, ਜਾਂ ਐਂ ਕਾਹਨੂੰ ਕਹਿੰਦਾ ਉਹ ਵਾਰੀ ਵਾਰੀ ਵੀ ਮੈਂ ਲੈਣ ਆਉਣਾ।
ਪਰ ਮੈਨੂੰ ਨਹੀਂ। ਓਏ ਉਹ ਤਾਂ ਠੀਕ ਹੈ ਗੱਲ, ਪਰ ਜਦੋਂ ਮੈਂ ਇਹਦੇ ਮੂੰਹ ਦੇ ਕੰਨੀ ਦੇਖਦਾ ਮੈਨੂੰ ਐਂ ਲੱਗਦਾ ਵੀ ਜਿਵੇਂ ਆਪਣੇ ਤੋਂ ਕੋਈ ਗੱਲ ਲੁਕਾਉਂਦੀ ਹੁੰਦੀ ਹੈ ਕੁੜੀ।
ਹਾਂ। ਪਤਾ ਨਹੀਂ ਭਾਈ, ਤੁਸੀਂ ਅੱਡ CID ਵਾਲੇ ਬਣੇ ਫਿਰਦੇ ਹੋ, ਉਧਰ ਉਹ ਕਹੀ ਜਾਂਦੀ ਹੈ ਵਿਸ਼ਾਲੀ ਵੀ ਮੈਨੂੰ ਐਂ ਲੱਗਦਾ, ਇਧਰੋਂ ਤੂੰ ਬਾਪੂ ਕਹੀ ਜਾਂਦਾ। ਮੈਨੂੰ ਤਾਂ ਕੋਈ ਉਹਦੇ ਮੂੰਹ ਤੋਂ ਲੱਗਦਾ ਨਹੀਂ, ਜਿਵੇਂ ਉਹਦਾ ਪਹਿਲਾ ਮੂੰਹ ਹੈ ਉਵੇਂ ਉਹਦਾ ਹੁਣ ਮੂੰਹ ਹੈ।
ਉਹ ਨਹੀਂ ਭਾਈ, ਸਾਨੂੰ ਜੋ ਲੱਗਦਾ ਸੀ ਤਾਂ ਤੈਨੂੰ ਉਹੀ ਕਹਿੰਦੇ ਆ, ਪਰ ਤੂੰ ਪੁੱਛ ਪੱਛ ਲੈ ਮਾੜਾ ਮੋਟਾ।
ਮੈਂ ਕੀ ਪੁੱਛਾਂ? ਮੈਂ ਨਹੀਂ ਬਾਈ ਪੁੱਛਦਾ, ਜਦੋਂ ਕੋਈ ਗੱਲ ਹੀ ਨਹੀਂ ਹੈਗੀ। ਮੈਂ ਉਹੀ ਪੁੱਛੀ ਜਾਵਾਂ, ਉਹਨੂੰ ਐਂ ਲੱਗੂਗਾ ਜਵਾਕੜੀ ਨੂੰ ਹੀ ਪਤਾ ਨਹੀਂ ਮੈਨੂੰ ਦੋ ਦਿਨ ਰਹਿੰਦੀ ਨੂੰ ਨਹੀਂ ਉਰੇ ਜਰਦੇ।
ਉਹ ਰਹੇ ਤਾਂ ਚਾਹੇ ਮਹੀਨਾ, ਪਰ ਸੁੱਖ ਸ਼ਾਂਤੀ ਨਾਲ ਰਹੇ।
ਹਾਂ।
ਮੈਨੂੰ ਆਏ ਐ ਡਰ ਜਾ ਵੀ ਕਿਤੇ ਕੋਈ ਗੱਲਬਾਤ ਨਾ ਹੋਈ ਹੋਵੇ ਉੱਥੇ।
ਉਹ ਕੋਈ ਗੱਲ ਨਹੀਂ ਹੋਈ, ਸੁੱਖ ਸ਼ਾਂਤੀ ਨਾਲ ਹੀ ਰਹਿੰਦੀ ਐ। ਊਂ ਕਿਹੜਾ ਉਹ ਟੋਏ ਪੱਟਦੀ ਐ ਉਰੇ ਵਿਹੜੇ 'ਚ?
ਲੈ, ਤੇਰੇ ਤਾਂ ਉਹੀ ਨਾ, ਤੇਰੀਆਂ ਤਾਂ ਉਹੀ ਜਵਾਕਾਂ ਵਾਲੀਆਂ ਗੱਲਾਂ ਕਿ ਟੋਏ ਪੱਟਦੀ ਐ।
ਕੁਛ ਨਹੀਂ ਹੁੰਦਾ, ਕੋਈ ਨਾ, ਤੂੰ ਆਪਦੇ ਕਰ ਲੈ ਜਿਹੜਾ ਕੁਛ ਕਰਨਾ। ਉਹ ਜਵਾਕਾਂ ਵਾਲੀਆਂ ਗੱਲਾਂ ਨਹੀਂ ਹੈਗੀਆਂ, ਫਿਰ ਤੁਸੀਂ ਐਂ ਕਾਹਤੋਂ ਕਰੀ ਜਾਂਦੇ ਹੋ ਯਾਰ ਉਹਦੇ ਨਾਲ?
ਉਹ ਜੇ ਕੋਈ ਮੇਰੀ ਗੱਲ ਸੁਣਨਾ, ਇਹ ਨਹੀਂ ਕਰਦੇ, ਜੇ ਕੋਈ ਗੱਲਬਾਤ ਕਰਕੇ ਆਇਆ ਆਈ ਹੋਵੇ ਨਾ ਤਾਂ ਟੋਏ ਪੱਟਣ ਨਾਲ ਵੀ ਵੱਧ ਹੋ ਜਾਂਦਾ ਕੰਮ, ਮੁੜ ਕੇ ਸਾਹਮਣਾ ਔਖਾ ਹੋ ਜਾਂਦਾ।
ਕੀ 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 ਗੱਲਬਾਤ ਹੋ ਜੂ? ਪਹਿਲਾਂ ਤੂੰ ਮੈਨੂੰ ਐਂ ਦੱਸੀ ਬਾਪੂ ਜੇ
ਉਹ ਕਈ ਵਾਰੀ ਜਵਾਕ ਕੋਈ ਗੁੱਸੇ ਗਿੱਲੇ ਹੋ ਕੇ ਆਇਆ ਹੁੰਦਾ ਜਾਂ ਉਹਨਾਂ ਨੇ ਇਹਨੂੰ ਕੁਛ ਕਹਿਤਾ ਹੋਵੇ।
ਉਹ ਫਿਰ ਪ੍ਰਾਹੁਣਾ ਤਾਂ ਦੱਸੇ, ਰੋਜ਼ ਫੋਨ ਕਰਦਾ, ਉੱਚੀ ਬੁਲਾਉਣਾ ਬਾਪੂ ਤੂੰ ਤਾਂ, ਫਿਰ ਉਹ ਤਾਂ ਦੱਸੇ ਮੈਨੂੰ ਰੋਜ਼ ਉਹਦਾ ਫੋਨ ਆਉਂਦਾ, ਹੱਥ ਨੇ ਮੇਰੇ ਫੋਨ ਤੋਂ ਗੱਲ ਕਰਦੀ ਐ।
ਚੱਲ ਤੂੰ ਨਾ ਮੰਨੀ, ਪਰ ਮੈਂ ਤੈਨੂੰ ਫੇਰ ਵੀ ਹੱਥ ਬੰਨ ਕੇ ਕਹਿਣਾ ਵੀ ਜਦੋਂ ਤੁਹਾਡੇ ਦੋਨੇ ਭੈਣ ਭਾਈਆਂ ਦੀ ਗੱਲ ਹੋਵੇ ਨਾ, ਫੇਰ ਵੀ ਗੱਲਾਂ ਗੱਲਾਂ 'ਚ ਪੁੱਛ ਲਈ ਉਹਨੂੰ।
ਕੋਈ ਨਾ ਪੁੱਛ ਲੂੰਗਾ, ਤੂੰ ਪੁੱਛ ਲੈ ਜੇ ਜਾਂ ਤੈਨੂੰ ਜ਼ਿਆਦਾ ਹੇਰਵਾ ਮਾਰਦਾ।
ਹਾਂ, ਪੁੱਛ ਲੈ ਨਾਲੇ ਹੋਰ।
ਪਤਾ ਨਹੀਂ ਕੀ ਹੋਇਆ ਰਹਿੰਦਾ। ਇੱਕ ਤਾਂ ਜਦੋਂ ਬੰਦਾ ਬੁੜਾ ਹੋ ਜਾਂਦਾ ਨਾ, ਦਿਮਾਗ ਜਵਾਕਾਂ ਵਰਗਾ ਹੋ ਜਾਂਦਾ, ਇੱਕੇ ਗੱਲ ਨੂੰ ਗੇੜਾ, ਇੱਕੇ ਗੱਲ ਨੂੰ ਗੇੜਾ, ਸਮਝ ਨਹੀਂ ਆਉਂਦੀ ਬੰਦਾ ਕੀ ਕਰੇ। ਮੇਰੀ ਗੱਲ ਸੁਣ ਲਓ, ਹੁਣ ਗੋਹਾ ਹਟਾ ਕੇ ਹਟਿਆ, ਜੇ ਹੁਣ ਕਰਤਾ ਦੁਬਾਰੇ ਫੌੜੇ ਲਾਉਂ, ਮੇਰੇ ਸਾਲੇ ਦੀਆਂ ਨੇ ਲਹੂ ਪੀ ਲਿਆ। ਲੇਟ ਹੋਈ ਜਾਂਦੇ ਆ ਯਾਰ ਕੰਮ ਤੋਂ, ਕੰਮ ਤੇ ਵੀ ਜਾਣਾ ਹੈ।
ਗੱਲ ਸੁਣ ਬੇ।
ਹਾਂ।
ਮੈਂ ਤੈਨੂੰ ਐਂ ਕਹਿੰਦੀ ਸੀ।
ਕੀ ਕਹਿੰਦੀ ਸੀ? ਮੂਤ ਕੇ ਆਵਾਂ ਹੁਣ ਕਿ ਨਾ?
ਬਾਥਰੂਮ ਨਾ ਧੋਤਾ ਹੈ, ਬਾਹਰ ਮੂਤਲਾ ਜਾ ਕੇ।
ਬਾਹਰ ਹੁਣ ਕਿੱਥੇ ਮੂਤਣਾ, ਬੈੱਡਾਂ ਵਾਲੇ ਕਮਰੇ 'ਚ ਮੂਤੇ ਆਉਣਾ ਜਾ ਕੇ।
ਬੇ ਆ ਮੇਰੇ ਕੋਲ ਨਾ ਅਲਪਟਲ ਜੀ ਨਾ ਮਾਰ, ਕੰਮ ਦੀ ਗੱਲ ਕਰ ਲੈ ਕੋਈ।
ਕੀ ਕੰਮ ਦੀ ਗੱਲ ਕਰਨੀ ਹੈ ਪਹਿਲਾਂ ਤਾਂ ਚੱਲ ਤੂੰ ਹੀ ਦੱਸ ਕੰਮ ਦੀ ਗੱਲ। ਹਾਂ।
ਪਹਿਲਾਂ ਤਾਂ ਮੈਂ ਡੈਡ ਨੂੰ ਕਹਿ ਕੇ ਹਟੀ ਆ, ਹੁਣ ਤੈਨੂੰ ਕਹਿਣੀ ਆ। ਇੰਨੇ ਦਿਨ ਹੋ ਗਏ ਨੂੰ ਬੈਠੀ ਨੂੰ, ਨਾਮ ਹੀ ਨੀ ਲੈਂਦੀ ਜਾਣ ਦੇ ਤਾਂ।
ਓਏ ਹੁਣ ਬਾਪੂ ਮੈਨੂੰ ਕਹਿ ਕੇ ਹਟਿਆ ਵੀ ਜਾਣਦਾ ਨਾਂ ਨਹੀਂ ਲੈਂਦੀ, ਮੈਂ ਕੀ ਕਰਾਂ? ਮੈਨੂੰ ਐਂ ਦੱਸਿਓ ਤੁਹਾਨੂੰ ਕੀ ਕਹਿੰਦੀ ਆ ਉਹ ਉਰੇ ਬੈਠੀ?
ਮੇਰੀ ਗੱਲ ਸੁਣ, ਤੂੰ ਆਪ ਹੀ ਦੱਸ ਨਾ, ਜੇ ਇਹ ਰਹਿਣ ਦਾ ਸੋਚ ਕੇ ਆਈ ਹੁੰਦੀ ਫਿਰ ਕੱਪੜੇ ਨਾ ਨਾਲ ਲੈ ਕੇ ਆਉਂਦੀ?
ਤੈਨੂੰ ਐ ਹੋਣਾ ਵੀ ਤੇਰੇ ਸੂਟ ਮਿੱਧੀ ਜਾਂਦੀ ਐ।
ਹੋਰ ਹੁਣ?
ਫਿਰ ਤੈਨੂੰ ਕਿਹੜਾ ਸੂਟ ਨਹੀਂ ਜੁੜਦੇ? ਮੈਂ ਤਾਂ ਉਹਨੂੰ ਅੱਜ ਨਵੇਂ ਦਬਾ ਲਿਆਉਂਗਾ, ਉਹੀ ਔਖੇ ਹੋ ਰਹੇ ਹੋ ਮੇਰੀ ਭੈਣ ਤੇ।
ਅੱਛਾ, ਜਦੋਂ ਮੈਂ ਕਹਿਣੀ ਹੁੰਨੀ ਆ ਮੈਨੂੰ ਸੂਟ ਦਵਾ ਲਿਆ, ਉਦੋਂ ਤਾਂ ਤੇਰੀ ਜੇਬ 'ਚ ਪੈਸੇ ਨਿਕਲਦੇ, ਹੁਣ ਆਖੇ ਮੈਂ ਭੈਣ ਨੂੰ ਨਵੇਂ ਸੂਟ ਦਵਾ ਲੈਣਾ।
ਨਾ ਤੂੰ ਪੇਕਿਆਂ ਤੋਂ ਲੈ ਕੇ ਆਈ ਤੇ ਇਹ ਵੀ ਉਰੀ ਆਏ ਨੇ।
ਭੁੱਲ ਗਿਆ ਤੂੰ, ਮੇਰੇ ਪੇਕਿਆਂ ਨੇ ਦਿੱਤਾ ਸੀ ਇਹ ਸੂਟ, ਠੀਕ ਹੈ? ਤੇ ਨਾਲੇ ਮੇਰੀ ਗੱਲ ਸੁਣ ਲੈ, ਉਹਨੂੰ ਨਾ ਸਿੱਧੇ ਮੂੰਹ ਪੁੱਛ ਲੈ, ਪੱਕਾ ਕੋਈ ਨਾ ਕੋਈ ਗੱਲਬਾਤ ਹੋਈ ਹੈ, ਤੁਸੀਂ ਮੰਨੋ ਚਾਹੇ ਨਾ ਮੰਨੋ।
ਉਹ ਯਾਰ ਕੋਈ ਗੱਲ ਨਹੀਂ ਹੋਈ, ਰੋਜ਼ ਤਾਂ ਭਾਜੀ ਮੈਨੂੰ ਫੋਨ ਕਰਦਾ ਪ੍ਰਾਹੁਣਾ, ਉਹ ਦੱਸੇ ਫਿਰ ਮੈਨੂੰ ਜੇ ਕੋਈ ਗੱਲ ਵੀ ਹੋਵੇ, ਅਗਲਾ ਕਿਉਂ ਕਹੇ ਵੀ ਭਾਈ ਮੈਂ ਲੈਣ ਆਉਣਾ। ਉਹ ਤਾਂ ਮੈਨੂੰ ਕਹਿੰਦਾ ਮੈਂ ਲੈਣ ਆਉਣਾ ਭਾਈ। ਇਹ ਕਹਿੰਦੀ ਮੈਂ ਦੋ ਕੁ ਦਿਨਾਂ ਨੂੰ ਵਗ ਜੂ, ਫਿਰ ਕੀ ਹੁੰਦਾ? ਐਤਕੀ ਰਹੀ ਹੈ 4 ਦਿਨ, ਐਤਕੀ ਤੁਹਾਡੇ ਪਾਣੀ ਲੰਘਣਾ ਔਖਾ ਹੋ ਰਿਹਾ।
4 ਦਿਨ ਨਹੀਂ ਹੋਏ ਹੈਗੇ, ਹਫਤਾ ਹੋ ਗਿਆ, ਇੰਨੇ ਦਿਨ ਕੌਣ ਰਹਿੰਦਾ? ਨਾਲੇ ਉਹਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਘਰੇ ਕੰਮ ਦਾ ਨਹੀਂ ਸਰਦਾ, ਸੱਸ ਦੇ ਤਾਂ ਉਹਦੇ ਗੋਡੇ ਦੁਖਦੇ ਨੇ।
ਫੇਰ ਕੀ ਹੋ ਗਿਆ ਜੇ ਸੱਸ ਦੇ ਉਹਦੇ ਗੋਡੇ ਦੁਖਦੇ ਨੇ? ਮੈਨੂੰ ਤਾਂ ਐ ਸਮਝ ਨਹੀਂ ਆਉਂਦੀ ਵੀ ਤੁਹਾਡੇ ਕੀ ਤਕਲੀਫ ਹੈ। ਉਹ ਤਾਂ ਉਰੀ ਰਹੂ ਜਿੰਨਾ ਚਿਰ ਉਹਦਾ ਜੀ ਕਰੂ, ਉਹ ਨਹੀਂ ਜਾਂਦੀ।
ਮੇਰੀ ਗੱਲ ਸੁਣ ਲੈ, ਕਿਤੇ ਹੋਰ ਹੀ ਇਹਨੇ ਚੰਦ ਚੜਾਇਆ ਹੋਊਗਾ ਤੇ ਭੁਗਤਣਾ ਆਪਾਂ ਨੂੰ ਪੈ ਜੂ।
ਉਹ ਕਿਧਰੇ ਨਹੀਂ ਚੰਦ ਚੜਾਇਆ, ਚੰਦ ਚੜਾਇਆ ਹੋਊ ਇਹਨੇ।
ਕਿੱਧਰ ਮੂੰਹ ਚੱਕਿਆ ਹੈ?
ਹਾਂ।
ਹਾਂ, ਤੈਨੂੰ ਦੱਸਿਆ ਬਾਥਰੂਮ ਤੋਂ ਕਿਹੜੀ ਮੈਂ।
ਫਿਰ ਜੇ ਬਾਥਰੂਮ ਧੋਤਾ ਹੈ, ਮੂਤਣਾ ਵੀ ਨਹੀਂ ਹੁਣ ਬੰਦੇ ਨੇ, ਧੋਤਾ ਹੋਵੇ। ਕਮਾਲ ਦੀ ਗੱਲ ਹੋਈ ਪਈ ਐ ਇਹਨਾਂ ਵਾਲੀ।
ਜਮਾ ਹੀ ਨਹੀਂ ਅਕਲ, ਕਿਹੋ ਜਿਹਾ ਬੁੱਝੜ ਜਿਹਾ ਟੱਬਰ ਇਹਨਾਂ ਦਾ ਤਾਂ। ਹਾਂ, ਆਪ ਤਾਂ ਕੋਈ ਕੰਮ ਧੰਦਾ ਕਰਨਾ ਹੀ ਨਹੀਂ, ਜਿਹੜਾ ਕੰਮ ਧੰਦਾ ਉਹਨੂੰ ਵੀ ਵਿਗਾੜੀ ਜਾਂਦੇ ਨੇ।
ਆਹ ਦੇਖ ਲੈ ਪਾਪੇ ਦੇ ਕੰਮ, ਪੀ ਕੇ ਚਾਹ ਵਾਲਾ ਕੌਲਾ ਝੂਠਾ ਅੰਦਰੇ ਧਰ ਦਿੰਦਾ, ਵੀ ਬੰਦਾ ਭਾਂਡੇ ਮਾਂਜਣ ਵਾਲੀ ਥਾਂ ਤੇ ਤਾਂ ਧਰ ਦੇ।
ਓਹੋ, ਫਿਰ ਕੀ ਹੋ ਗਿਆ?
ਚੱਲ ਚੰਗਾ, ਮੈਂ ਜਾ ਕੇ ਆਉਣਾ। ਕਿੱਥੇ ਜਾ ਕੇ ਆਉਣਾ? ਕੰਮ ਤੇ ਤਾਂ ਜਾਣਾ ਹੁੰਨਾ।
ਫਿਰ ਵਗ ਜਾ।
ਓਏ ਜਾਨਾ, ਮੈਂ ਤਾਂ ਤੈਨੂੰ ਦੱਸਣ ਆਇਆ ਸੀ ਮੈਂ।
ਰੋਟੀ ਰੋਟੀ ਖਾ ਲਈ ਤੂੰ?
ਹਾਂ, ਰੋਟੀ ਖਾ ਲਈ, ਬਾਕੀ ਫਿਰ ਮੈਂ ਉੱਥੇ ਹੀ ਖਾ ਲਊਂ।
ਚਾਹ ਬਣਾਵਾਂ ਦੋ ਘੁੱਟ?
ਨਾ ਬਸ, ਚਾਹ ਤਾਂ ਹੁਣ ਫਿਰ ਲੇਟ ਹੋਈ ਜਾਂਦਾ ਪ੍ਰੀਤ।
ਚੰਗਾ ਵਗ ਜਾ, ਰੋਜ਼ ਲੇਟ ਹੀ ਹੁੰਨਾ ਤੂੰ, ਟਾਈਮ ਤੇ ਗਿਆ ਕਦੇ?
ਉਹ ਐਂ ਹੁੰਦਾ ਤੇ ਉਹ।
ਮੈਂ ਤਾਂ ਪਾਣੀ ਗਰਮ ਕਰੀ ਜਾਂਦੀ ਸੀ ਨਹਾਉਣ ਨੂੰ।
ਅੱਛਾ, ਚੱਲ ਨਹਾ ਲਾ ਤਾਂ।
ਹਾਂ।
ਮੈਂ ਤੈਨੂੰ ਐਂ ਪੁੱਛਦਾ ਸੀ,
ਹੂੰ।
ਸੱਚ ਸੱਚ ਦੱਸੀ, ਤੇਰੀ ਕੋਈ ਬਾਈ ਨਾਲ ਗੱਲ ਤਾਂ ਨਹੀਂ ਹੋਈ ਪ੍ਰਾਹੁਣੇ ਨਾਲ?
ਤੂੰ ਵੀ ਲੱਗ ਜਾ ਹੁਣ ਭਾਸ਼ਣ ਦੇਣ। ਤੁਹਾਡੇ ਦਿਮਾਗ 'ਚ ਕੀ ਕੀੜਾ ਵੜ ਰਿਹਾ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਓਏ ਓਏ, ਮੈਂ ਤਾਂ ਊਂ ਪੁੱਛਦਾ ਸੀ ਬਾਬੂ।
ਜੇ ਬਾਹਲੀ ਦਿੱਕਤ ਹੈ ਬਈ, ਮੈਂ ਵਗ ਜਾਨੀ ਆ।
ਓਏ ਨਹੀਂ, ਮੈਂ ਤਾਂ ਊਂ ਪੁੱਛਦਾ ਸੀ, ਆਹੀ ਤੇਰੇ ਮੂੰਹ ਚੋਂ ਕਹਾਉਣਾ ਸੀ। ਮੈਨੂੰ ਨਾ ਕਈ ਵਾਰੀ ਸ਼ੱਕ ਪੈ ਜਾਂਦਾ ਵੀ ਤੂੰ ਇੰਨੇ ਦਿਨ ਪਤਾ ਨਹੀਂ ਕਿਵੇਂ ਲਾਤੇ। ਉਹ ਤਾਂ ਮੈਂ ਤੈਨੂੰ ਵਾਰੀ ਵਾਰੀ ਪੁੱਛਦਾ ਰਹਿਣਾ ਤਾਂ ਕਰਕੇ। ਕੋਈ ਨਾ, ਤੇਰਾ ਆਪਦਾ ਘਰ ਹੈ, ਜਿੰਨੇ ਦਿਨ ਮਰਜ਼ੀ ਰਹਿ।
ਹਾਂ,
ਜੇ ਕਿਸੇ ਚੀਜ਼ ਦੀ ਲੋੜ ਹੈ ਤੂੰ ਦੱਸ ਦੇ, ਮੈਂ ਲਿਆ ਦੂੰਗਾ ਹੈ ਬਰੇਟਿਆਂ ਤੋਂ।
ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਹਾਂ, ਪੱਕਾ? ਉਹ ਖਾ ਲਈ ਸੇਵੀਆਂ ਜੀਆਂ, ਨੂਡਲ ਜੇ ਉਹ ਲਿਆ ਦੂੰ।
ਹਾਂ, ਵਗ ਜਾ ਤੂੰ। ਮੈਂ ਨਹੀਂ ਖਾਂਦੀ ਅੱਗ ਸਵਾਹੇ ਜਾ। ਤੂੰ ਦੱਸ ਜੇ ਸੇਵੀਆਂ ਖਾਣੀਆਂ ਨੇ, ਮੈਂ ਬਣਾ ਦੂੰਗੀ ਤੈਨੂੰ ਹੱਥ ਨੇ।
ਚੱਲ ਚੰਗਾ। ਹਾਂ, ਆ ਬਣੀ ਨਾ ਗੱਲ, ਐ ਤੈਨੂੰ ਪਤਾ ਹੈ ਵੀ ਮੈਂ ਕੀ ਕਹਿਣਾ ਚਾਹੁੰਦਾ।
ਹਾਂ,
ਬਣਾ ਦੀ ਚੰਗਾ।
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 ਜਿਹੜਾ ਵੀ ਆਉਂਦਾ ਇੱਕੋ ਗੱਲ ਕਹਿੰਦਾ। ਕੀ ਦੱਸਾਂ ਮੈਂ ਇਹਨਾਂ ਨੂੰ, ਕਿੰਨੇ ਕੁ ਦਿਨ ਲੁਕੋ ਕੇ ਰੱਖੂੰਗੀ ਇਹਨਾਂ ਤੋਂ, ਸਮਝ ਨਹੀਂ ਆਉਂਦੀ ਮੈਨੂੰ ਤਾਂ। ਹੁਣ ਤਾਂ ਉਹਨਾਂ ਨੇ ਵੀ ਨਹੀਂ ਫੋਨ ਕੀਤਾ ਹੈਗਾ ਮੈਨੂੰ। ਮੰਮੀ ਨੇ ਕਿਤੇ ਉਹਨਾਂ ਨੂੰ ਵੀ ਨਾ ਸਿਖਾਤਾ ਹੋਵੇ, ਪਰ ਪਿੱਛੇ ਲੱਗਣ ਵਾਲੇ ਤਾਂ ਉਹ ਹੈ ਨਹੀਂ। ਪਰ ਮੈਨੂੰ ਲੈਣ ਕਿਉਂ ਨਹੀਂ ਆਏ ਉਹ? ਕਿਤੇ ਤਾਂ ਮੈਨੂੰ ਇੱਕ ਦਿਨ ਨਹੀਂ ਰਹਿਣ ਦਿੰਦੇ ਸੀ ਤੇ ਹੁਣ ਪੂਰਾ ਹਫਤਾ ਹੋ ਗਿਆ। ਫੋਨ ਕਰਕੇ ਹਾਲ ਵੀ ਨਹੀਂ ਪੁੱਛਿਆ ਵੀ ਤੂੰ ਠੀਕ ਹੈ ਜਾਂ ਨਹੀਂ। ਜਦੋਂ ਵੀਰਾ ਆ ਗਿਆ ਨਾ, ਮੈਂ ਆਪੇ ਫੋਨ ਲਾ ਕੇ ਦੇਖੂੰਗੀ ਉਹਨਾਂ ਨੂੰ ਅੱਜ। ਸੱਚ, ਭਾਬੀ ਨੂੰ ਕਹਿਦਾ ਸੂਟ ਦੇ ਦੇ, 2 ਦਿਨ ਹੋ ਗਏ ਪਾਏ ਨੂੰ, ਨਹਾ ਕੇ ਸੂਟ ਬਦਲ ਲੂੰਗੀ। ਭਾਬੀ, ਭਾਬੀ।
ਲੈ, ਆਉਂਦੀ ਆ ਤੁਰੀ। ਹਾਂ ਪ੍ਰੀਤ।
ਹਾਂ, ਭਾਬੀ, ਮੈਂ ਤਾਂ ਇਹ ਕਹਿੰਦੀ ਸੀ, ਮੈਂ ਕਿਹਾ ਘਰੇ ਪਾਉਣ ਵਾਲਾ ਕੋਈ ਸੂਟ ਹੀ ਦੇ ਦੇ ਤੇਰਾ ਆ, 2 ਦਿਨ ਹੋ ਗਏ ਪਾਏ ਨੂੰ, ਨਹਾ ਕੇ ਬਦਲ ਲੈਂਦੀ ਮੈਂ।
ਪ੍ਰੀਤ, ਤੈਨੂੰ ਵੀ ਪਤਾ ਵੀ ਤੈਨੂੰ ਹਫਤਾ ਹੋ ਗਿਆ ਇਹਨੂੰ, ਤੇ ਉਦੋਂ ਦੀ ਤੂੰ ਮੇਰੇ ਸੂਟ ਹੀ ਪਾਈ ਜਾਨੀ ਆ। ਉਹ ਮਸ਼ੀਨ ਭਰੀ ਭਰੀ ਪਈ ਆ, ਕਦ ਨਾਲ ਧੋਵਾਂ ਦੱਸ ਮੈਨੇ ਕੱਪੜੇ?
ਕੱਪੜੇ ਤਾਂ ਭਾਬੀ ਮੈਂ ਧੋ ਦਿੰਨੀ ਆ, ਤੂੰ ਮੈਨੂੰ ਦੱਸ ਦਿੰਦੀ। ਮੈਂ ਤੈਨੂੰ ਰੋਜ਼ ਤਾਂ ਕਹਿੰਦੀ ਆ ਵੀ ਮੈਨੂੰ ਦੱਸ, ਮੈਂ ਧੋ ਦਿੰਨੀ ਆ, ਤੂੰ ਤਾਂ ਕਹਿ ਦਿੰਦੀ ਆ ਵੀ ਕੋਈ ਨਹੀਂ, ਮੈਂ ਆਪੇ ਕਰ ਲੂੰਗੀ ਕੰਮ।
ਕਰ ਤਾਂ ਮੈਂ ਆਪ ਹੀ ਲਊਂ ਨਾ। ਜੇ ਤੈਨੂੰ ਪਤਾ ਸੀ ਵੀ ਤੂੰ ਹਫਤਾ 10 ਦਿਨ ਲਾ ਕੇ ਜਾਏਂਗੀ ਤਾਂ ਤੂੰ ਕੱਪੜੇ ਨਾਲ ਲੈ ਕੇ ਆਉਣੇ ਸੀ ਆਪਦੇ। ਹੁਣ ਤੂੰ ਮੈਨੂੰ ਆਪ ਦੱਸ, ਨਾ ਤਾਂ ਤੇਰੇ ਕੋਈ ਸੂਟ ਪਾਉਣ ਨੂੰ ਰਿਹਾ ਨਾ ਮੇਰੇ ਨੂੰ।
ਉਹ ਤਾਂ ਭਾਬੀ ਮੈਂ ਬੱਸ ਤੇ ਆਈ ਸੀ, ਮੈਂ ਕਿਹਾ ਬੱਸ ਤੇ ਤੈਨੂੰ ਪਤਾ ਕਿੱਥੇ ਝੋਲੇ ਘੜੀਸਦੀ ਫਿਰੂੰਗੀ, ਤਾਂ ਕਰਕੇ ਨਹੀਂ ਲੈ ਕੇ ਆਈ।
ਜੇ ਝੋਲਾ ਨਹੀਂ ਚੱਕਣਾ ਸੀ, ਘੱਟੋ ਘੱਟ ਬੰਦਾ ਇੱਕ ਦੋ ਸੂਟ ਲਿਫਾਫੇ 'ਚ ਪਾ ਕੇ ਲਿਆਉਂਦਾ ਹੈ। ਚੱਲ ਐਂ ਕਰ, ਜੇ ਤੂੰ ਹਾਲੇ 2-3 ਦਿਨ ਰਹਿਣੇ ਹੀ ਆ ਤਾਂ ਫਿਰ ਸੂਟ ਮੰਗਾ ਲਾ। ਨਾਲੇ ਮੇਰੀ ਗੱਲ ਸੁਣ, ਆ ਗੁਆਂਢੀ ਵੀ ਗੱਲਾਂ ਕਰਨ ਲੱਗ ਗਏ ਵੀ ਇਹਨਾਂ ਦੀ ਕੁੜੀ ਨੂੰ ਹਫਤਾ ਹੋ ਗਿਆ ਇਹਨੂੰ, ਵੀ ਕਿਤੇ ਰੁੱਸ ਰਸਾ ਕੇ ਤਾਂ ਨਹੀਂ। ਹੁਣ ਮੈਂ ਦੱਸ ਗੁਆਂਢੀ ਨੂੰ ਕੀ ਜਵਾਬ ਦੇਵਾਂ?
ਲੈ, ਰੁੱਸਣ ਵਾਲੀ ਕਿਹੜੀ ਗੱਲ ਐ? ਐਨਾ ਕੁ ਤਾਂ ਉਹਨਾਂ ਦਾ ਦਿਮਾਗ ਕੰਮ ਕਰਦੀ ਹੋਊਗਾ, ਉਹਨਾਂ ਦੀਆਂ ਕੁੜੀਆਂ ਨਹੀਂ ਆਉਂਦੀਆਂ ਦੱਸ ਮਿਲਣ?
ਭਾਈ ਜੀ, ਅਗਲੇ ਦੀ ਕੁੜੀਆਂ ਆਉਂਦੀਆਂ ਨੇ, ਪਹਿਲੀ ਗੱਲ ਤਾਂ ਆਪਦਾ ਕੱਪੜਾ ਲੈ ਕੇ ਆਉਂਦੀਆਂ ਨੇ ਤੇ ਨਾਲੇ ਇੰਨੇ ਦਿਨ ਨਹੀਂ ਰਹਿ ਕੇ ਆਉਂਦੀਆਂ, ਅਗਲੀਆਂ ਦੂਜੇ ਦਿਨ ਮੁੜ ਜਾਂਦੀਆਂ ਨੇ। ਉਹਨਾਂ ਨੂੰ ਵੀ ਪਤਾ ਵੀ ਅਗਲਿਆਂ ਦਾ ਘਰੇ ਨਹੀਂ ਸਰਦਾ। ਤੇਰਾ ਪਤਾ ਨਹੀਂ ਕਿਵੇਂ ਸਰੀ ਜਾਂਦਾ।
ਲੈ, ਸਰਨ ਨੂੰ ਭਾਬੀ ਮੇਰੇ ਕਿਹੜਾ ਪਿੱਛੇ ਸਰਦਾ ਹੁਣ? ਨਾਲੇ ਮੈਂ ਕਿਹੜਾ ਰੋਜ਼ ਹੀ ਆਉਂਦੀ ਆ? ਤੈਨੂੰ ਪਤਾ ਹੈ ਵਿਆਹ ਤੋਂ ਬਾਅਦ ਮੈਂ ਕਿਤੇ ਪਹਿਲੀ ਵਾਰ ਇੰਨੇ ਦਿਨ ਰਹੀ ਹੋਊਂਗੀ।
ਮੇਰੀ ਗੱਲ ਸੁਣ ਪ੍ਰੀਤ, ਆਪ ਤਾਂ ਤੂੰ ਕੱਪੜੇ ਲੈ ਕੇ ਨਹੀਂ ਆਉਣੇ ਹੈਗੇ, ਆਪਦੀ ਸੱਸ ਨਾਲ ਨਾ ਮੇਰੀ ਗੱਲ ਕਰਾ ਦੇ, ਮੈਂ ਉਹਨਾਂ ਨੂੰ ਕਹਿ ਦਿੰਨੀ ਆ ਵੀ ਭਾਈ ਇਹਦੇ ਕੱਪੜੇ ਭੇਜ ਦਿਓ, ਇਹਦਾ ਤਾਂ ਜੀ ਨਹੀਂ ਕਰਦਾ ਹਲੇ ਇੱਥੇ ਆਉਣ ਨੂੰ।
ਕੋਈ ਨਾ ਭਾਬੀ, ਮੈਂ ਕਹਿ ਦੂੰਗੀ ਉਹਨਾਂ ਨੂੰ, ਉਹ ਫੜਾ ਜਾਣਗੇ ਮੇਰੇ ਕੱਪੜੇ, ਤੇ ਨਾਲੇ ਇੱਕ ਅੱਧੇ ਦਿਨ ਤੱਕ ਉਹਨਾਂ ਨੇ ਆਉਣਾ ਹੀ ਹੈ ਮੈਨੂੰ ਲੈਣ।
ਚੰਗਾ।
ਆਹੀ ਸੂਟ ਪਾ ਲੈਣੀ ਆ ਫਿਰ ਮੈਂ ਭਾਬੀ ਨਹਾ ਕੇ, ਕੋਈ ਨਾ।
ਹਾਂ, ਆਹੀ ਪਾਲਾ, ਇਹਨੂੰ ਕੀ ਹੋਇਆ? ਤੂੰ ਕਿਹੜਾ ਕੋਈ ਕੰਮ ਧੰਦਾ ਕਰਨਾ ਵੀ ਜਿਹੜਾ ਨਿਬੜ ਗਿਆ ਹੋਊ। ਬਿੰਦੇ ਬਿੰਦੇ ਆਖੇ ਸੂਟ ਦੇ ਦੇ, ਸੂਟ ਦੇ ਦੇ, ਕੰਮ ਨੂੰ ਹੱਥ ਨਹੀਂ ਲਾਉਣਾ ਵੀ ਦੱਸ ਸੂਟਾਂ ਨੂੰ ਕੀ ਖੱਲ ਲੱਗ ਜਾਂਦੀ ਹੈਗੀ? ਕੋਈ ਟੌਰਚ ਕਿੰਨੀ ਨਹੀਂ ਘੱਟ ਹੈਗੀ।
ਮੈਨੂੰ ਆਏ ਨਹੀਂ ਸਮਝ ਆਉਂਦੀ ਹੈਗੀ, ਪ੍ਰੀਤ ਤਾਂ ਜਾਣ ਦਾ ਨਾਮ ਨਹੀਂ ਲੈਂਦੀ। ਮੈਨੂੰ ਹੀ ਕੋਈ ਨਾ ਕੋਈ ਸਕੀਮ ਲਾਉਣੀ ਪਊਗੀ। ਨਾ ਤਾਂ ਉਹਦੀ ਸੱਸ ਨਾਲ ਗੱਲ ਕਰਾਉਂਦੀ ਆ, ਨਾ ਇਹਦਾ ਘਰ ਵਾਲਾ ਕੁਝ ਬੋਲਦਾ। ਕੀ ਕਰਾਂ? ਐਂ ਕਰਦੀ ਆ, ਮੈਂ ਇਹਨਾਂ ਨੂੰ ਕਹਿ ਕੇ ਵਗ ਜਾਂਦੀ ਵੀ ਮੈਂ ਪੇਕੇ ਚੱਲੀ ਆ। ਇਸੇ ਬਹਾਨੇ ਮੇਰੀ ਸੱਸ ਕੋਲ ਪੁੱਛ ਤਾਂ ਆਊਂਗੀ ਵੀ ਆਖਰ ਨੂੰ ਗੱਲ ਕੀ ਆ। ਅੱਗੇ ਤਾਂ ਤੁਸੀਂ ਇਹਨੂੰ ਇੱਕ ਦਿਨ ਨਹੀਂ ਸੀ ਰਹਿਣ ਦਿੰਦੇ, ਹੁਣ ਹਫਤਾ ਹੋ ਗਿਆ ਇੱਥੇ ਹੀ ਬੈਠੀ ਐ। ਹਾਂ, ਆਹੀ ਸਹੀ ਰਹੂ। ਇਸ਼ੂ ਨਾਲ ਕਰਦੀ ਹਾਂ ਗੱਲ ਵੀ ਮੈਂ ਪੇਕੇ ਜਾਣਾ।
ਕੀ ਕਰੀਏ ਲੈ ਬਸ।
ਡੈਡੀ, ਇਸ਼ੂ ਆਏ ਨਹੀਂ ਹਾਲੇ ਤੱਕ?
ਨਾ ਪੁੱਤ, ਤੈਨੂੰ ਪਤਾ ਤਾਂ ਹੈ ਕਿੰਨੇ ਵਜੇ ਆਉਂਦਾ ਉਹ, ਹਜੇ ਟਾਈਮ ਹੀ ਨਹੀਂ ਹੋਇਆ ਉਹਦਾ, ਦੇਖ।
ਅੱਛਾ ਡੈਡੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ।
ਦੱਸ ਪੁੱਤ, ਕੀ ਗੱਲ ਨਹੀਂ ਸੀ ਗੱਲ?
ਮੈਂ ਨਾ ਇਹ ਕਹਿੰਦੀ ਸੀ ਵੀ ਹੁਣ ਤਾਂ ਪ੍ਰੀਤ ਹੈਗੀ ਹੈ ਇੱਥੇ ਤੇ ਮੈਂ ਨਾ ਪੇਕੇ ਜਾ ਕੇ ਆਉਣਾ ਸੀਗਾ, ਜਾਇਆ ਮਾਂ?
ਹੈਂ। ਲੈ, ਅੱਜ ਤੱਕ ਤਾਂ ਪੁੱਤ ਮੈਥੋਂ ਪੁੱਛਿਆ ਨਹੀਂ, ਅੱਜ ਕਿਵੇਂ ਮੈਨੂੰ ਪੁੱਛ ਲਿਆ?
ਡੈਡੀ ਜੀ, ਹੁਣ ਪੁੱਛ ਲਿਆ ਤਾਂ ਫਿਰ ਹਾਂ ਨਾ ਵੀ ਦੱਸ ਦਿਓ। ਜੇ ਪੁੱਛਾਂ ਤੁਸੀਂ ਤਾਂ ਵੀ ਮਗਰ ਪੈਂਦੇ ਹੋ, ਜੇ ਨਾ ਪੁੱਛਾਂ ਤਾਂ ਵੀ ਮਗਰ ਪੈ ਜਾਂਦੇ ਹੋ।
ਉਹ ਪੁੱਤ, ਤੇਰੇ ਚ ਮਗਰ ਪੈਣ ਵਾਲੀ ਕੀ ਗੱਲ ਹੈ? ਜਦੋਂ ਅੱਜ ਤੱਕ ਤੁਸੀਂ ਮੈਨੂੰ ਪੁੱਛਿਆ ਹੀ ਨਹੀਂ, ਅੱਜ ਵੀ ਪੁੱਛਣ ਦੀ ਕੀ ਲੋੜ ਸੀ? ਨਾਲੇ ਆਥਣੇ ਆ ਜੂਗਾ ਇਸ਼ੂ, ਉਦੋਂ ਪੁੱਛ ਲਈ, ਫਿਰ ਵਗ ਜੀ। ਜਦੋਂ ਕੰਮ ਤੋਂ ਆ ਗਿਆ ਤਾਂ ਪੁੱਛ ਲਈ।
ਚਲ ਠੀਕ ਆ, ਤੁਹਾਡੇ ਵੱਲੋਂ ਤਾਂ ਨਹੀਂ ਕੋਈ ਹੈਗੀ?
ਲੈ, ਮੈਂ ਅੱਗੇ ਕਦੇ ਕਿਹਾ ਤੂੰ ਜਾਣਾ ਜਾਇਆ? ਰੋਟੀਆਂ ਦਾ ਹੁਣ ਪ੍ਰੀਤ ਹੈਗਾ, ਦੋ ਰੋਟੀਆਂ ਉਹ ਲਾ ਦੂ, ਫਿਰ ਕੀ ਗੱਲ ਹੈ?
ਕਿਤੇ ਇਹ ਨਾ ਨਾ ਹੋਵੇ ਮੈਂ ਵਗ ਜਾ, ਮੁੜ ਕੇ ਤੁਸੀਂ ਇਸ਼ੂ ਨੂੰ ਉਂਗਲਾਂ ਲਾਉਣ ਲੱਗ ਜਾਓ।
ਉਹ ਲੈ, ਮੈਂ ਅੱਜ ਤੱਕ ਕਦੇ ਉਹਨੂੰ ਕੁਛ ਕਿਹਾ, ਕੁਛ ਸਿਖਾਇਆ ਹੈਗਾ? ਤੂੰ ਨਾ ਪੁੱਤ ਗੱਲ ਦੇਖ ਕੇ ਕਰਿਆ ਕਰ ਮਾੜੀ ਮੋਟੀ।
ਵੈਸੇ ਤਾਂ ਡੈਡੀ ਮੈਨੂੰ ਪੁੱਛਣ ਦੀ ਲੋੜ ਵੀ ਨਹੀਂ ਹੈਗੀ, ਕਿਉਂਕਿ ਤੁਹਾਡੀ ਧੀ ਵੀ ਤਾਂ ਪੇਕੇ ਹੀ ਬੈਠੀ ਆ, ਫਿਰ ਮੈਂ ਕਿਉਂ ਨਹੀਂ ਜਾ ਸਕਦੀ? ਮੈਂ ਤਾਂ ਚਲੋ ਹੀ ਪੁੱਛ ਲਿਆ।
ਬਸ। ਚੱਲ ਪੁੱਤ, ਜੇ ਕੋਈ ਪੁੱਛ ਲਿਆ ਤਾਂ ਵੀ ਕੋਈ ਮਾੜਾ ਨਹੀਂ, ਜੇ ਨਾ ਪੁੱਛਦੀ ਤਾਂ ਵੀ ਕੋਈ ਮਾੜਾ ਨਹੀਂ ਸੀ। ਕਿਉਂ ਅੱਗੇ ਨਾ ਮੈਥੋਂ ਕਦੇ ਪੁੱਛ ਪੜਤਾਲ ਕੀਤੀ ਆ ਤੁਸੀਂ, ਨਾ ਕਿਤੇ ਪੁੱਛ ਕੇ ਗਏ ਹੋ।
ਚਲੋ ਠੀਕ ਆ, ਮੈਂ ਇਸ਼ੂ ਨੂੰ ਹੀ ਪੁੱਛ ਲੂੰਗੀ।
ਚੱਲ ਈਸ਼ੂ ਨੂੰ ਪੁੱਛ ਲਈ, ਆ ਜੂ ਆਥਣੇ। ਲੈ, ਅੱਜ ਦੇ ਕਦੇ ਪੁੱਛਿਆ ਨਹੀਂ, ਅੱਜ ਪਤਾ ਨਹੀਂ ਕਿਉਂ ਨੂੰ ਵੀ ਮੈਥੋਂ ਪੁੱਛਣ ਆ ਗਈ ਵੀ ਡੈਡੀ ਵਗ ਜਾ ਮੈਂ।
ਲੈ, ਹਾਲੇ ਤੱਕ ਨਹੀਂ ਆਇਆ ਹੈਗਾ। ਇਹਨੇ ਵੀ ਮਾਂ ਦੇ ਪੁੱਤ ਨੇ ਸਹੁੰ ਹੀ ਖਾ ਰੱਖੀ ਐ ਵੀ ਜਿੱਦਣ ਮੈਨੂੰ ਕੰਮ ਹੋਵੇ ਨਾ, ਉਦੋਂ ਤਾਂ ਪਤੰਦਰਾ ਲੇਟ ਹੀ ਆਉਂਦਾ ਹੁੰਦਾ, ਨਹੀਂ ਮੂੰਹ ਚੱਕ ਕੇ ਪਹਿਲਾਂ ਹੀ ਆ ਜਾਂਦਾ।
ਨਾ ਤੂੰ ਉਰੇ ਆਏ ਗੇਟ 'ਚ ਖੜੀ ਐ?
ਮੈਂ ਤਾਂ ਤੈਨੂੰ ਉਡੀਕਦੀ ਸੀ ਨਾ, ਅੱਗੇ ਤਾਂ ਪਹਿਲਾਂ ਹੀ ਆਇਆ ਨਾ, ਮੂੰਹ ਚੱਕ ਕੇ ਅੱਜ ਲੇਟ ਹੋ ਗਿਆ।
ਨਾ ਫਿਰ ਡੀਕਿਆ ਤਾਂ ਅੰਦਰ ਬਹਿ ਕੇ ਵੀ ਜਾ ਸਕਦਾ ਹੈ। ਇੱਥੋਂ ਦੀ 100 ਬੰਦਾ ਟੱਪਦਾ ਸੜਕ ਤੋਂ, ਚੱਕ ਕੇ ਮੂਹਰੇ ਖੜੀ ਐ, ਨਾ ਸਿਰ ਤੇ ਚੁੰਨੀ ਐ।
ਉਹ ਕੋਈ ਨਾ। ਲੈ, ਸਿਰ ਤੇ ਚੁੰਨੀ ਮੈਂ ਇੱਥੋਂ ਲਈ ਜਾਂਦੀ। ਹਾਂ, ਮੈਨੂੰ ਐਂ ਦੱਸ, ਮੈਂ ਨਾ ਪੇਕੇ ਜਾ ਕੇ ਆਉਣਾ ਉਹਦੇ।
ਫੇਰ?
ਫਿਰ ਕੀ, ਦੱਸ ਜਾਵਾਂ ਕਿ ਨਾ ਜਾਵਾਂ?
ਕੋਈ ਨਾ, ਵਗ ਜੀ।
ਚਲ ਫਿਰ ਮੈਂ ਵਗ ਜਾਨੀ, ਚੰਗਾ।
ਉਹ ਹੈਲੋ।
ਹਾਂ।
ਆਏ ਕਿੱਧਰ ਆ? ਨਾ ਕੋਈ ਕੱਪੜਾ, ਨਾ ਲੀੜਾ, ਨਾ ਕੁਛ ਹੋਰ, ਨਾਲੇ ਆਥਣ ਦਾ ਵੇਲਾ ਹੋਇਆ ਪਿਆ, ਕਿੱਧਰ ਮੂੰਹ ਚੱਕਿਆ ਐ?
ਉਹ ਕੋਈ ਨਾ, ਸਵੇਰ ਨੂੰ ਮੁੜ ਹੀ ਆਉਣਾ ਮੈਂ।
ਸਵੇਰ ਨੂੰ ਮੁੜਨਾ ਹੈ। ਚੱਲ ਕੋਈ ਕੱਪੜਾ ਲੀੜਾ ਤੇ ਚੱਕ ਲੈ ਫਿਰ।
ਉਹ ਕੋਈ ਨਾ, ਹੀ ਸੂਟ ਪਾ ਕੇ ਮੁੜ ਆਉਂਗੀ ਮੈਂ।
ਚੱਲ ਚੰਗਾ ਫਿਰ, ਹੁਣ ਆਥਣੇ ਕਿਹੜੀ ਬੱਸ ਆਊ? ਆ ਜਾ, ਮੈਂ ਤੈਨੂੰ ਛੱਡਿਆ ਆਉਣਾ, ਬਹਿ ਜਾ।
ਚਲ ਐਂ ਕਰਦੀ ਆ, ਮੈਂ ਨਾ ਹੁਣ ਕੰਮ ਧੰਦਾ ਨਿਬੇੜ ਹੀ ਲੈਣੀ ਆ, ਸਵੇਰੇ ਵਗ ਜੂਗੀ ਫਿਰ ਮੈਂ, 10 ਵਾਲੀ ਵਾਸਤੇ ਵਗ ਜੂਗੀ।
ਲੈ ਹੁਣ ਤੈਨੂੰ ਸਵੇਰੇ ਉਹ ਹੋ ਗਿਆ।
ਹੋਰ ਫਿਰ ਹੁਣ ਤਾਂ ਟਾਈਮ ਬਾਹਲਾ ਹੋਇਆ ਪਿਆ, ਨਾਲੇ ਤੁਹਾਨੂੰ ਥੋੜੀ ਦੁਖੀ ਕਰਨਾ। ਤੁਸੀਂ ਸਵੇਰੇ ਕੰਮ ਤੇ ਵਗ ਜਿਓ, ਕੰਮ ਤੇ ਜਾਂਦੇ ਜਾਂਦੇ ਮੈਨੂੰ ਅੱਡੇ ਤੇ ਛੱਡ ਜਿਓ।
ਚੱਲ ਚੰਗਾ।
ਹੂੰ।
ਚੱਲ ਬਾਗ, ਚੱਲ ਹੁਣ ਅੰਦਰ ਫਿਰ।
ਜਾਨੀ ਆ, ਉਹ ਮਗਰ ਪਿਆ ਰਹਿਣਾ।
ਇਹਦੀ ਵੀ ਨੀ ਮੈਨੂੰ ਸਮਝ ਆਉਂਦੀ, ਚੱਕ ਕੇ ਮੂੰਹ ਰੇ ਗੇਟ 'ਚ ਖੜੀ ਐ। ਲੈ ਵੀਰੇ, ਦੱਸ ਕੀ ਕਰਦੀ ਐ ਤੂੰ? ਜਾਣਾ ਇਹਨੇ ਪਿੰਡ।